ਭਗਵਾਂ ਚੋਲਾ ਗਲ ਵਿੱਚ ਗਾਨੀ, ਪਖੰਡੀ ਸਾਧਾਂ ਦੀ ਨਿਸ਼ਾਨੀ। ਸਾਧਾਂ ਦਾ ਕਿਹੜਾ ਲਾਇਸੈਂਸ ਜ਼ਰੂਰੀ, ਝੂਠ ਤੂਫਾਨ ਤੇ ਉੱਡੇ ਤੂੜੀ। ਦੁੱਖ ਦੱਸਦੇ ਕੋਲੇ ਖੜ ਕੇ, ਲੈ ਜੀ ਇੱਥੋਂ ਝੋਲੀਆਂ ਭਰ ਕੇ। ਉਹ ਤੀਵੀਆਂ ਨੂੰ ਜਾਂਦਾ ਤਰਸੀ ਬਾਬਾ, ਥੋੜਾ ਜਿਹਾ ਠਰਕੀ ਬਾਬਾ। ਦੁੱਧ ਪੁੱਤ ਦੀ ਗੱਲ ਪੁਰਾਣੀ, ਹੁਣ ਤਾਂ ਵੀ ਜਾਂ ਨਵੀਂ ਕਹਾਣੀ। ਜਹਾਜ਼ ਦੀ ਬਾਰੀ ਨੂੰ ਹੱਥ ਪੈ ਜੂ, ਗਵਾਂਢੀ ਤੇਰਾ ਵੇਂਹਦਾ ਰਹਿ ਜੂ। ਉਹ ਦਿਨਾਂ ਦੇ ਵਿੱਚ ਪੈ ਜੂ ਕੋਠੀ, ਕਟਰੀਨਾ ਵਰਗੀ ਮਿਲ ਜੂ ਵਹੁਟੀ। ਸੋਨਾ ਭਾਵੇਂ ਚਾਂਦੀ ਧਰ ਦੇ, ਤੂੰ ਬਾਬਿਆਂ ਦੀ ਜੈ ਜੈ ਕਰਦੇ। ਉਹ ਤਿੰਨ ਚੌਂਕੀਆਂ ਆ ਕੇ ਭਰਦੀ, ਕਾਲੇ ਕੁੱਤੇ ਨੂੰ ਰੋਟੀ ਧਰਦੀ। ਮਿਰਚ ਮਸਾਲਾ ਮੁੱਕੀ ਹਲਦੀ, ਆਪ ਨੀ ਆਉਣਾ ਘਰ ਦੀ ਘੱਲਦੀ। ਲੈ ਮਾਰਾਂ ਮੰਤਰ ਹੋ ਜਾ ਟੇਢਾ, ਅੱਖ ਖੁੱਲੂਗੀ ਵਿੱਚ ਕੈਨੇਡਾ। ਕੈਨੇਡਾ ਜਾ ਕੇ ਭੁੱਲ ਨਾ ਜਾਈਂ, ਸਾਧਾਂ ਦਾ ਵੀ ਗੇੜਾ ਲਵਾਈਂ। ਘਰ ਤੇਰਾ ਮੈਂ ਨੋਟਾਂ ਨਾਲ ਭਰ ਦੂੰ, ਰੰਮ ਨਾ ਪੀਆ ਕਰ ਗਰਮੀ ਕਰ ਦੂੰ। ਸਾਧਾਂ ਨੂੰ ਕਿਹੜਾ ਦੰਦੀ ਵੱਢਦੀ, ਇੱਕ ਬੋਤਲ ਤੂੰ ਲਿਆ ਦੀਂ ਘਰ ਦੀ। ਉਹ ਪੀ ਲਵਾਂਗੇ ਅੰਦਰ ਵੜ ਕੇ, ਬਾਬੇ ਬਣ ਜਾਂਗੇ ਉੱਠ ਕੇ ਤੜਕੇ। ਕੁੱਕੜ ਲਿਆ ਦੇ ਜੇ ਰੱਖੇ ਘਰ ਦੇ, ਸ਼ਾਮ ਨੂੰ ਬਾਬੇ ਮੁਰਗਾ ਧਰਦੇ। ਗੱਲਾਂ ਦਾ ਕੜਾਹ ਬਾਬਾ ਬਣਾਉਂਦਾ, ਬਾਬੇ ਨੂੰ ਕੀ ਟੱਟੂ ਆਉਂਦਾ। ਉਹ ਤੇਰੇ ਵਰਗੇ ਕਮਲੇ ਜਿਹੜੇ ਬਾਬਿਆਂ ਦੇ ਨੇ ਉਹੀ ਨੇੜੇ। ਜਾਂਦਾ ਜਾਂਦਾ ਕੰਮ ਮੈਂ ਕਰਦੇ, ਬਾਬਿਆਂ ਅੱਗੇ ਹੁੱਕਾ ਧਰਦੇ। ਹੋ ਮਾੜੀ ਹੁੰਦੀ ਸਿਗਰਟ ਬੀੜੀ, ਹੁੱਕਾ ਪੀਂਦੀ ਸਾਡੀ ਪੀੜ੍ਹੀ। ਹੋ ਜਿੰਨੀ ਵੀ ਤੂੰ ਘਰੋਂ ਲਿਆ ਸਾਰੀ ਧਰ ਦੇ ਇੱਥੇ ਮਾਇਆ। ਉਹ ਪਹਿਲਾਂ ਜੇ ਹੈ ਨਹੀਂ ਅਪਡੇਟ ਨੇ ਬਾਬੇ, ਕਿਸੇ ਕੰਮ ਤੋਂ ਲੇਟ ਨਹੀਂ ਬਾਬੇ। ਬਟੂਆ ਇੱਥੇ ਮੂਧਾ ਧਰਦੇ, ਕੈਸ਼ ਹੈ ਨਹੀਂ ਤਾਂ ਪੇਟੀਐਮ ਕਰਦੇ। ਹੋ ਬਾਬਿਆਂ ਨੇ ਤੇਰੇ ਫੜ ਲਏ ਹੌਂਕੇ, ਹੁਣ ਨਾ ਦੇਖੀਂ ਪਿੱਛਾ ਭੌਂਕੇ। ਹੋ ਵੀਹਵੀਂ ਸਦੀ ਕਿਉਂ ਬਣੇ ਨਿਆਣੇ, ਹੁਣ ਤਾਂ ਬਾਈ ਜੀ ਬਣੋ ਸਿਆਣੇ, ਹੁਣ ਤਾਂ ਬਾਈ ਜੀ ਬਣੋ ਸਿਆਣੇ। ਇਹ ਗੱਲਾਂ ਬਾਤਾਂ ਬਾਈ ਜੀ ਉਹਨਾਂ ਲਈ ਲਿਖੀਆਂ ਜਿਹੜੇ ਪੜ੍ਹੇ ਲਿਖੇ ਦੇ ਹੋਣ ਦੇ ਬਾਵਜੂਦ ਵੀ ਚੌਂਕੀਆਂ ਸਾਧਾਂ ਦੀਆਂ ਹਨਾ ਇਹ ਭਰੀ ਜਾਂਦੇ ਆ ਤੇ ਪਖੰਡੀ ਸਾਧਾਂ ਨੂੰ ਮੰਨੀ ਜਾਂਦੇ ਆ, ਉਹਨਾਂ ਨੂੰ ਸੋਨਾ, ਚਾਂਦੀ, ਕਾਰਾਂ, ਮੋਟਰਸਾਈਕਲ, ਗੱਡੀਆਂ, ਸਕੂਟਰ, ਟਰੈਕਟਰ ਚੜ੍ਹਾਈ ਜਾਂਦੇ ਆ ਨਾ ਫਜ਼ੂਲ ਹੀ। ਤੇ ਬਾਈ ਜੀ ਉਹਨਾਂ ਲਈ ਇਹ ਵੀ ਹੁਣ ਵੀਹਵੀਂ ਸਦੀ ਆ, ਹੁਣ ਤਾਂ ਸਿਆਣੇ ਬਣ ਜਾਓ ਬਾਈ ਜੀ ਯਾਰ। ਕਈਆਂ ਨੂੰ ਬੜੀਆਂ ਗੱਲਾਂ ਕੌੜੀਆਂ ਲੱਗਣਗੀਆਂ ਤੇ ਕਈਆਂ ਨੂੰ ਸੱਚੀਆਂ ਲੱਗਣਗੀਆਂ ਨਾ, ਪਰ ਸੱਚੀਆਂ ਗੱਲਾਂ ਬਾਈ ਜੀ ਹੁੰਦੀਆਂ ਕੌੜੀਆਂ। ਜੇ ਹੋ ਸਕਿਆ ਤਾਂ ਜਰੂਰ ਸ਼ੇਅਰ ਕਰਨਾ। ਧੰਨਵਾਦ ਜੀ, ਰੱਬ ਰਾਖਾ, ਜਵਾਨੀਆਂ ਮਾਣੋ, ਜਿਉਂਦੇ ਵਸਦੇ ਰਹੋ।